ਵਾਹਿਗੁਰੂ ਜੀ ਕੀ ਫਤਿਹ। ਛੋਟੇ ਦੁਕਾਨਦਾਰ ਅਤੇ ਵੱਡੇ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਖਨੌਰੀ ਬਾਰਡਰ ਤੋਂ ਕਾਲ ਆਈ ਸੀ ਭਾਈ ਪਿੰਡੋਂ ਪਿੰਡ ਪੁਤਲੇ ਫੂਕੋ, ਬਾਰਾਂ ਵਜੇ ਦਾ ਟਾਈਮ ਸੀ। ਦੁਕਾਨਦਾਰ, ਕਿਸਾਨ। ਵਾਹਿਗੁਰੂ ਜੀ ਕੀ ਫਤਿਹ। ਛੋਟੇ ਦੁਕਾਨਦਾਰ, ਵੱਡੇ ਦੁਕਾਨਦਾਰ, ਵੱਡੇ ਕਿਸਾਨ, ਛੋਟੇ ਕਿਸਾਨ, ਮਜ਼ਦੂਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਭਾਈ, ਜੋ ਖਨੌਰੀ ਬਾਰਡਰ ਤੋਂ ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਕਾਲ ਆਈ ਸੀ ਵੀ ਪਿੰਡੋਂ ਪਿੰਡੀ ਪੁਤਲੇ ਫੂਕੋ, ਉਹ ਮੁਕੰਮਲ ਹੋ ਚੁੱਕਿਆ ਏ, ਪੁਤਲਾ ਬਣ ਚੁੱਕਿਆ ਏ। ਫਟਾਫਟ ਆਉਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਇਹ ਤੂੰ ਤੇ ਸਰਕਾਰੀ ਤੇਰੇ ਸਾਰੇ ਹੀ ਖਾ ਗਿਆ ਵੇ ਵੈਰੀਆ, ਜਾਂਦਾ ਜਾਂਦਾ ਕਿਸੇ ਜੋਗਾ ਦੇ ਛੱਡ ਜਾਂਦੇ। ਹਾਏ ਵੇ, ਤੂੰ ਰੇਲਾਂ ਖਾ ਗਿਆ ਵੇ, ਤੂੰ ਏਅਰਪੋਰਟ ਖਾ ਗਿਆ ਵੇ, ਤੂੰ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਈ। ਹਾਏ ਹਾਏ ਵੇ, ਕੀ ਕਰਾਂਗੇ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ ਪੰਜਾਬੀ ਲੋਕ ਚੈਨਲ। ਕਿਸਾਨ ਆਗੂਆਂ ਵੱਲੋਂ ਅੱਜ ਮੋਦੀ ਦਾ ਜਿਹੜਾ ਕਿ ਪੁਤਲਾ ਫੂਕਿਆ ਗਿਆ, ਤੁਸੀਂ ਦੇਖ ਸਕਦੇ ਹੋ ਅੰਤਿਮ ਸੰਸਕਾਰ ਕੀਤਾ ਗਿਆ ਤੇ ਪੂਰੀ ਰਸਮਾਂ ਨਾਲ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦੀਆਂ, ਜਿੱਥੇ ਕਿ ਅੱਜ ਘੜਾ ਹੀ ਭੰਨਿਆ ਗਿਆ। ਗੱਲਬਾਤ ਵੀ ਕਰਾਂਗੇ ਕਿਸਾਨ ਆਗੂ ਸਾਡੇ ਨਾਲ ਨੇ। ਅੱਜ ਕੀ ਲੱਗਦਾ ਨਹੀਂ ਪੂਰੀ ਅੱਜ ਰਸਮਾਂ ਨਿਭਾਈਆਂ ਨੇ, ਅਸੀਂ ਦੇਖਿਆ ਅੰਤਿਮ ਸੰਸਕਾਰ ਕੀਤਾ, ਕੀ ਕਹਿਣਾ ਚਾਹੋਗੇ ਅੱਜ?
ਅਸੀਂ ਜੀ ਆਪਣੇ ਪੂਰੇ ਜਿੰਨਾ ਵੀ ਸਾਡਾ ਵਿਰੋਧ ਹੁੰਦਾ ਸੀ, ਪੂਰੇ ਆਪਣੇ ਦਿਲੋਂ ਮਨੋਂ ਤਨੋਂ ਹੋ ਕੇ ਜਿਹੜਾ ਆਪਾਂ ਕੱਲ ਸ਼ਾਮਾਂ ਦੇ ਇਹਦੇ ਸਮਾਨ ਇਕੱਠਾ ਕਰਨ ਦੇ ਵਿੱਚ ਜੁਟੇ ਹੋਏ ਸਾਂ ਤੇ ਅਸੀਂ ਗਏ ਸੀ ਜੀ, ਟਾਈਮ ਬਾਰਾਂ ਵਜੇ ਦਾ ਅਸੀਂ ਨੌਂ ਵਜੇ ਦਾ ਅਸੀਂ ਆਪਦਾ ਆਪਣਾ ਗੋਲਡਨ ਗੇਟ ਦਾ, ਤੇ ਜਿਹੜਾ ਵੀ ਕਹਿੰਦੇ ਵੀ ਸੰਸਕਾਰ ਲੇਟ ਕਰਨ ਦੇ, ਅਸੀਂ ਕਿਹਾ ਪੋਸਟਮਾਰਟਮ ਕਰਨ ਵਾਸਤੇ ਗਏ ਗੋਲਡਨ ਗੇਟ ਦੇ, ਜਦੋਂ ਵੀ ਆ ਗਿਆ ਅਸੀਂ ਉੱਥੇ ਸੰਸਕਾਰ ਕਰ ਦਿਆਂਗੇ।
ਤੇ ਅਸੀਂ ਦੇਖਿਆ ਵੀ ਜਿਹੜੇ ਚਾਵਾਂ ਨਾਲ ਬੜੀ ਰਸਮ ਕੀਤੀ ਗਈ ਹੈ, ਅਸੀਂ ਦੇਖਿਆ ਕਿ ਬਾਪੂ ਜੀ ਸੀ ਜਿਨ੍ਹਾਂ ਨੇ ਘੜਾ ਵੀ ਭੰਨਿਆ ਗਿਆ, ਉਹਨਾਂ ਵੱਲੋਂ ਪੂਰੀ ਰਵਾਇਤੀ ਨਾਲ ਜਿਹੜੇ ਰਸਮਾਂ ਨਿਭਾਉਂਦੇ ਅਸੀਂ ਉਹਨਾਂ ਸੰਸਕਾਰ ਕੀਤਾ ਗਿਆ।
ਅਸੀਂ ਇਸੇ ਤਰ੍ਹਾਂ ਕਹਿੰਦੇ ਜਿੰਨਾ ਚਿਰ ਸਾਡੇ ਵੇਖੋ ਇੱਕ ਜਗਜੀਤ ਸਿੰਘ ਵੇਖੋ, ਅੱਜ ਉਹਨਾਂ ਨੂੰ ਛਿਆਨਵੇਂ ਦਿਨ ਸੰਤਾਲੀ ਦਿਨ ਹੋ ਗਏ। ਵੇਖੋ, ਇੱਕ ਨੌਜਵਾਨ ਪਹਿਲਾਂ ਵੀ ਖੁਦਕੁਸ਼ੀ ਕਰ ਚੁੱਕਾ ਹੈ, ਇੱਕ ਇਹਨੇ ਕੱਲ੍ਹ ਪਰਸੋਂ ਕੀਤੀ ਆ। ਅਸੀਂ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਵੀ ਪਤਾ ਨਹੀਂ ਕਿੰਨੇ ਹੀ ਜਗਜੀਤ ਸਿੰਘ ਡੱਲੇਵਾਲ ਪੈਦਾ ਹੋਣਗੇ। ਇਹਨਾਂ ਨੂੰ ਇਹਨਾਂ ਨੂੰ ਸਾਡੇ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਜਿਹੜੀ, ਇਹਨਾਂ ਨੂੰ ਇਹ 'ਤੇ ਗੌਰ ਕਰਨਾ ਚਾਹੀਦਾ ਵਾ। ਜਿਹੜੇ ਜਗਜੀਤ ਸਿੰਘ ਬਾਰ-ਬਾਰ ਨਹੀਂ ਜੰਮਣੇ, ਉਹਨਾਂ ਨੂੰ ਬਚਾਉਣਾ ਚਾਹੀਦਾ ਸੀ ਇਹਨਾਂ ਨੂੰ, ਪਰ ਇਹ ਸਰਕਾਰਾਂ ਨੇ ਇਹਨਾਂ ਦੀ ਬਦਕਿਸਮਤੀ ਜਿਹੜੀ ਇਹਨਾਂ ਨੇ ਆ ਸਾਡੇ ਜਗਜੀਤ ਸਿੰਘ ਬਾਪੂ ਨੂੰ ਸਾਂਭ ਕੇ ਨਹੀਂ ਰੱਖਿਆ। ਉਹ ਹੁਣ ਜਿਹੜਾ ਇਲਾਜ ਵੀ ਉਹਦਾ ਕਰਵਾਉਣ ਤੇ ਉਹ ਦੋ ਸਾਲਾਂ ਦੇ ਵਿੱਚ ਉਹ ਆਪਣਾ ਤੰਦਰੁਸਤ ਨਹੀਂ ਹੋ ਸਕਦੇ।
ਤੁਸੀਂ ਇਸ ਵੀ ਕਿ ਗੱਲ ਕਰੀਏ ਬਾਪੂ ਜੀ, ਅੱਜ ਪੰਤਾਲੀ ਦਿਨ ਹੋ ਗਏ ਨੇ ਅੱਜ ਭੁੱਖ ਹੜਤਾਲ ਤੇ ਬੈਠਿਆਂ ਨੂੰ। ਅੱਜ ਉਹਨਾਂ ਦੀ ਸਿਹਤ ਜਿਹੜੀ ਆ ਦਿਨੋਂ ਦਿਨ ਥੱਲੇ ਆ ਰਹੀ ਆ। ਸਰਕਾਰਾਂ ਨੂੰ ਬਹੁਤ ਫਿਕਰ ਵੀ ਹੈਗੀ ਆ ਵੀ ਕਿਸੇ ਬ- ਡੱਲੇਵਾਲ ਸਾਹਿਬ ਬਾਪੂ ਜੀ ਕੁਝ ਹੋ ਨਾ ਜਾਵੇ, ਪਰ ਮੰਗਾਂ ਕਿਉਂ ਨਹੀਂ ਮੰਨਦੀ ਹਜੇ ਤੱਕ? ਕੀ ਉਡੀਕਦੀ ਕੀ ਸਰਕਾਰ, ਕਿਹੜੇ ਨਤੀਜੇ ਤੇ ਪਹੁੰਚਣ ਨੂੰ ਚਾਹੁੰਦੀ ਸਰਕਾਰ?
ਵੇਖੋ ਜੀ, ਅਸੀਂ ਕਿਸਾਨ ਜੋ ਪਹਿਲੋਂ ਹੀ ਆਪਣਾ ਸੰਘਰਸ਼ ਪਹਿਲਾਂ ਵੀ ਦੋ ਸਾਲ ਪਹਿਲਾਂ ਚੱਲਿਆ ਸੀ, ਉਹਦੇ ਵਿੱਚ ਅਸੀਂ ਪੰਦਰਾਂ ਸੋਲਾਂ ਸੌ ਆਪਣੇ ਸ਼ਹੀਦ ਜਿਹੜੇ ਆ ਉਹ ਸ਼ਹੀਦ ਕਰਵਾ ਚੁੱਕੇ ਆ। ਹੁਣ ਫੇਰ ਸਾਲ ਦੇ ਲਗਭਗ ਸੱਤ ਅੱਠ ਮਹੀਨੇ ਹੋਏ ਹੋ ਚੱਲਿਆ, ਇਹਦੇ ਵਿੱਚ ਵੀ ਘੱਟੋ ਘੱਟ ਵੀ ਯਾਨੀ ਕਿ ਪੰਜਾਹ ਜਣੇ ਫਿਰ ਵੀ ਇਹਦੇ ਵਿੱਚ ਸ਼ਹੀਦ ਹੋ ਚੁੱਕੇ ਆ। ਇਹ ਜਿਹੜੇ ਪੰਜਾਬ ਨੂੰ ਸਰਕਾਰਾਂ ਖਤਮ ਕਰਨੀਆਂ ਚਾਹੁੰਦੀਆਂ ਨੇ, ਜਿਹੜਾ ਬਾਰਡਰ ਏਰੀਆ ਤੇ ਜੇ ਮਰਦਾ ਤੇ ਪਹਿਲੋਂ ਪੰਜਾਬ ਹੀ ਮਰਦਾ, ਅੰਮ੍ਰਿਤਸਰ ਮਰਦਾ, ਵਾਹਗਾ ਬਾਰਡਰ ਲਾਗੇ ਪੈਂਦਾ। ਜੇ ਲੜਾਈ ਕੋਈ ਵੀ ਹੁੰਦੀ, ਦੇਸ਼ਾਂ ਦੀ ਲੜਾਈ ਹੁੰਦੀ ਆ, ਪੰਜਾਬ ਮਰਦਾ ਵਾ। ਜੇ ਕੋਈ ਕਿਸਾਨੀ ਕੋਈ ਇਹੋ ਜਿਹਾ ਅੰਦੋਲਨ ਕਰੇ ਪਏ, ਪੰਜਾਬੀ ਮਰਦੇ ਆ। ਪੰਜਾਬੀ ਮਰਦੇ ਰਹਿਣਗੇ ਤੇ ਮਰਦੇ ਰਹਿੰਦੇ, ਮਰਦੇ ਰਵਾਂਗੇ।
ਤੇ ਵੀ ਦੱਸੋ ਵੀ ਅੱਜ ਜਿਹੜੇ ਇਸ ਪੁ- ਇਸ ਸ਼ਾਮਲ ਹੋਏ ਨੇ, ਇਹ 'ਚ ਛੋਟੇ ਵਪਾਰੀ, ਛੋਟੇ ਦੁਕਾਨਦਾਰ, ਉਹ ਵੀ ਇਸ ਧਰਨੇ ਵਿੱਚ ਸ਼ਾਮਲ ਹੋਏ ਨੇ, ਉਹ ਵੀ ਇਸ ਮੁਜ਼ਾਹਰੇ ਵਿੱਚ ਸ਼ਾਮਲ ਕੀਤਾ ਉਹਨਾਂ ਨੂੰ।
ਅਸੀਂ ਜੀ ਅਸੀਂ ਕਾਲ ਸਾਰਿਆਂ ਨੂੰ ਅਸੀਂ ਐਲਾਨ ਕੀਤਾ ਸੀ। ਹੁਣ ਮੈਂ ਵੀ ਦੁਕਾਨਦਾਰ, ਜਿੰਨੇ ਵੀ ਇਹ ਦੁਕਾਨਦਾਰ ਏਜੰਸੀ ਦੇ ਮਾਲਕ ਆ, ਪੰਪਾਂ ਦੇ ਮਾਲਕ ਆ, ਹੋਰ ਵੀ ਜਿਹੜੇ ਸਰੀਏ ਸੀਮਟ ਦੇ ਸਾਰੇ ਵਪਾਰੀ ਵੀ ਇਕੱਠੇ ਹੋਏ ਨੇ, ਮਜ਼ਦੂਰ ਵੀ ਇਕੱਠੇ ਹੋਏ ਨੇ, ਕਿਸਾਨ ਵੀ ਇਕੱਠੇ ਹੋਏ ਨੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਛੋਟੇ ਵਪਾਰੀ, ਵੱਡੇ ਦੁਕਾਨਦਾਰ, ਹਰ ਕੋਈ ਜਿਹੜਾ ਵਾ ਡੱਲੇਵਾਲ ਸਾਹਿਬ ਦੇ ਅ, ਹੱਕ ਵਿੱਚ ਅੱਜ ਖੜੇ ਹੋਏ ਨੇ। ਤੁਸੀਂ ਦੇਖਿਆ ਕਿ ਮੋਦੀ ਦਾ ਸਰਕਾਰ ਦਾ ਪੁਤਲਾ ਫੂਕਿਆ ਗਿਆ ਵਾ। ਗੱਲਬਾਤ ਵੀ ਕਰਾਂਗੇ ਕਿਸਾਨ ਆਗੂਆਂ ਨਾਲ। ਅ, ਡੱਲੇਵਾਲ ਸਾਹਿਬ ਦੇ ਹੱਕ ਵਿੱਚ ਅੱਜ ਡਟੇ ਹੋ। ਪੂਰੇ ਭਾਰਤ ਦੀ ਗੱਲ ਕਰੀਏ ਜਾਂ ਪੂਰੇ ਪੰਜਾਬ ਦੀ, ਅੱਜ ਜਿਹੜੇ ਪੁਤਲੇ ਫੂਕੇ ਜਾਂਦੇ ਨੇ ਸੈਂਟਰ ਸਰਕਾਰ ਦੇ?
ਵੇਖੋ ਜੀ, ਜਿੱਥੋਂ ਤੱਕ ਇਹ ਤੁਹਾਡਾ ਮੀਡੀਆ ਦਾ ਔਰ ਜਿੱਥੋਂ ਤੱਕ ਹੀ ਅਖਬਾਰਾਂ ਦਾ ਜਾਂ ਸਾਡੇ ਲੋਕਾਂ ਦਾ ਸੰਪਰਕ ਆ, ਇਹ ਉੱਥੋਂ ਤੱਕ ਹੀ ਬਾਪੂ ਡੱਲੇਵਾਲ ਦੇ ਹੱਕ ਦੇ ਵਿੱਚ ਲੋਕਾਂ ਨੇ ਰੋਸ ਕੀਤਾ ਵਾ ਸਰਕਾਰਾਂ ਦੇ ਉੱਤੇ, ਕਿਉਂਕਿ ਹੁਣ ਸਾਰੇ ਲੋਕ ਭਲੀ ਭਾਂਤ ਇਸ ਚੀਜ਼ ਤੋਂ ਜਾਣੂ ਆ ਕਿ ਜਿੰਨਾ ਵੀ ਸਾਡਾ ਇਹ ਮਜ਼ਦੂਰ ਤਬਕਾ ਵਾ, ਕਿਸਾਨੀ ਨਾਲ ਜੁੜਿਆ ਵਾ, ਦੁਕਾਨਦਾਰ ਆ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਉਹਦਾ ਕਾਰੋਬਾਰ ਆ, ਸਰਕਾਰਾਂ ਉਹਨਾਂ ਨੂੰ ਖਤਮ ਕਰਨ ਦੇ ਤੁਲੀਆਂ ਹੋਈਆਂ। ਔਰ ਸਾਡਾ ਜਿਹੜਾ ਕਿਸਾਨਾਂ ਦਾ ਵਿੰਗ ਆ, ਉਹਨਾਂ ਦਾ ਬਾਪੂ ਡੱਲੇਵਾਲ ਜੀ ਸਾਰੇ ਹੀ ਉਹ ਸਰਕਾਰਾਂ ਦੇ ਨਾਲ ਆਪਣੇ ਹੱਥ ਕੰਡੇ ਵਰਤ ਕੇ ਵੇਖ ਕੇ ਅਖੀਰ ਉਹਨਾਂ ਨੇ ਆਪਣਾ ਮਰਨ ਮਰਨ ਵਰਤ ਰੱਖਿਆ। ਸੋ ਸਰਕਾਰਾਂ ਦੇ ਖਾਨੇ 'ਚ ਕੋਈ ਗੱਲ ਨਹੀਂ ਪੈ ਰਹੀ, ਕੋਈ ਉਹਨਾਂ ਦੇ ਮਨ ਤੇ ਜੂੰ ਮਤਲਬ ਜੂੰ ਨਹੀਂ ਸਰਕ ਰਹੀ, ਕਿਉਂਕਿ ਉਹ ਸਾਨੂੰ ਹਮੇਸ਼ਾ ਹੀ ਮਾਰ ਕੇ ਰਾਜੀ ਆ। ਅਗਰ ਸਿੱਧੇ ਤਰ੍ਹਾਂ ਨਹੀਂ ਤੇ ਦੂਜੀ ਤਰ੍ਹਾਂ ਉਹ ਸਾਨੂੰ ਕਿਸੇ ਨਾ ਕਿਸੇ ਤਾਂ ਢੰਗ ਦੇ ਨਾਲ ਉਹ ਸਾਡਾ ਕਿੱਤਾ ਖੋਹਣਾ ਚਾਹੁੰਦੀ ਆ, ਸਾਡੀਆਂ ਫਸਲਾਂ ਨੂੰ, ਸਾਡੀਆਂ ਨਸਲਾਂ ਨੂੰ ਉਹ ਬਰਬਾਦ ਕਰਨਾ ਚਾਹੁੰਦੀ ਆ। ਬਾਪੂ ਡੱਲੇਵਾਲ ਜੀ ਨੇ ਇਹੋ ਹੀ ਸਿਧਾਂਤ ਦਿੱਤਾ, ਸੇਧ ਦਿੱਤੀ ਆ ਵੀ ਜੇਕਰ ਅਸੀਂ ਰੋਜ਼ ਮਰਨ ਦੇ ਨਾਲੋਂ ਆਪਾਂ ਸਾਰਿਆਂ ਦੇ ਮਤਲਬ ਇੱਕ ਸਟੇਜ ਲੈਵਲ ਤੇ ਇਕੱਠੇ ਹੋ ਕੇ ਆਪਣੀ ਆਵਾਜ਼ ਨੂੰ ਬੁਲੰਦ ਕਰਕੇ ਤੇ ਆਪਾਂ ਮਰਨ ਵਰਤਨ ਸ਼ੁਰੂ ਕੀਤਾ ਵਾ। ਸੋ ਸਾਰਾ ਹੀ ਜਿੰਨਾ ਆਵਾਮ ਆ ਉਹ ਬਾਪੂ ਡੱਲੇਵਾਲ ਦੇ ਨਾਲ ਆ ਔਰ ਲੋਕਾਂ ਤੱਕ ਦੂਰ ਤੱਕ ਮੈਸੇਜ ਚੱਲ ਗਿਆ ਵਾ। ਇਹ ਸਰਕਾਰਾਂ ਗੂੰਗੀਆਂ ਬੋਲੀਆਂ ਘੇਸਲੀਆਂ ਵਾ, ਇਹਨਾਂ ਦੇ ਸਭ ਕੁਝ ਹੱਥ ਵਸ ਹੈਗਾ ਵਾ, ਪਰ ਇਹ ਨਹੀਂ ਚਾਹੁੰਦੀਆਂ ਕਿ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਚੁਣਿਆ ਵਾ ਜਾਂ ਜਿਹੜਾ ਜਿਹਨੂੰ ਅਸੀਂ ਲੋਕਤੰਤਰ ਕਹਿੰਦੇ ਆ, ਇਹ ਇੱਕ ਢਾਂਚਾ ਹੀ ਰਹਿ ਗਿਆ ਲੋਕਤੰਤਰ ਦੇ ਨਾਂ ਦਾ।
ਇਹ ਆਪਣਾ ਕਾਰਪੋਰੇਟਰਾਂ ਦਾ ਗਲਬਾ ਜਿਹੜਾ ਹੈਗਾ ਵਾ, ਉਹ ਦਿਨੋਂ ਦਿਨ ਸਾਡੇ ਕਾਰੋਬਾਰਾਂ ਦੇ ਉੱਤੇ, ਉਹ ਸਾਡੇ ਲਘੂ ਉਦਯੋਗਾਂ ਦੇ ਉੱਤੇ ਆਪਣਾ ਵਧਾਈ ਜਾਂਦੀਆਂ, ਇਹ ਸਾਨੂੰ ਬਰਬਾਦ ਕਰਕੇ ਹਟਣਗੀਆਂ। ਸੋ ਅਸੀਂ ਜਿੰਨੇ ਵੀ ਹੈਗੇ ਆ ਕਿਸਾਨ, ਮਜ਼ਦੂਰ, ਛੋਟੇ ਦੁਕਾਨਦਾਰ, ਲਘੂ ਉਦਯੋਗ ਵਾਲੇ ਜਾਂ ਵਿਦਿਆਰਥੀ, ਅਸੀਂ ਸਾਰੇ ਹੀ ਬਾਪੂ ਡੱਲੇਵਾਲ ਜੀ ਦੇ ਨਾਲ ਆ।
ਕੀ ਲੱਗਦਾ ਨਹੀਂ ਵੀ ਮੋਦੀ ਸਰਕਾਰ ਜਿਹੜੀ ਸੈਂਟਰ ਸਰਕਾਰ ਆ, ਕਿਸਾਨ ਤੇ ਕਿਸਾਨੀ ਖਤਮ ਕਰ ਰਹੀ ਆ? ਅਸੀਂ ਦੇਖਿਆ ਵੀ ਆਏ ਦਿਨ ਹੀ ਉਹ ਜਿਹੜੀ ਆ ਕਿਸਾਨਾਂ ਜ਼ਮੀਨਾਂ ਨੇ ਉਹ ਖਰੀਦਦੀ ਆ ਤੇ ਵੱਡੇ ਵੱਡੇ ਮਾਲ ਜਾਂ ਵੱਡੇ ਵੱਡੇ ਰੋਡ ਬਣਾ ਰਹੀ ਆ। ਕੀ ਲੱਗਦਾ ਇਸੇ ਤਰ੍ਹਾਂ ਕਰਦੇ ਦੀ ਡਿਵੈਲਪਮੈਂਟ ਤੇ ਮੈਨੂੰ ਲੱਗਦਾ ਕਿਸਾਨੀ ਤੇ ਕਿਸਾਨ ਜਿਹੜਾ ਖਤਮ ਹੋ ਜਾਏਗਾ?
ਵੇਖੋ ਜੀ, ਆਪਾਂ ਭਲੀ ਭਾਂਤ ਜਾਣਦੇ ਆ ਜਿਹੜੇ ਵੱਡੇ ਵੱਡੇ ਦੇਸ਼ ਆ, ਅਮਰੀਕਾ ਹੋ ਗਿਆ ਜਾਂ ਫਰਾਂਸ ਹੋ ਗਿਆ ਜਾਂ ਦੂਜੇ ਤੇ ਜੇ ਆਪਾਂ ਨਿੱਤ ਉੱਥੇ ਸੋਸ਼ਲ ਮੀਡੀਆ ਤੇ ਵੇਖਦੇ ਕਿ ਉੱਥੋਂ ਦੇ ਜਿਹੜੇ ਅੱਜ ਤੋਂ ਸੱਤਰ ਸਾਲ ਪਹਿਲਾਂ ਛੋਟੇ ਕਿਸਾਨਾਂ ਨੂੰ ਖਤਮ ਕਰਕੇ ਉਹਨਾਂ ਨੇ ਵੱਡੇ ਉਹ ਉੱਥੇ ਵੱਡੇ ਵੱਡੇ ਕਿਸਾਨਾਂ ਦੇ ਜਿਹੜੇ ਫਾਰਮ ਬਣਾਏ ਸੀ, ਅੱਜ ਉਹ ਵੀ ਉਹ ਸਾਡੇ ਵਾਂਗੂ ਉਹ ਕਿਸਾਨੀ ਨੂੰ ਬਚਾਉਣ ਵਾਸਤੇ ਜਾਂ ਆਪਣੇ ਆਪ ਨੂੰ ਬਚਾਉਣ ਵਾਸਤੇ ਉਹ ਅੰਦੋਲਨ ਕਰ ਰਹੇ ਆ। ਅਸੀਂ ਤਾਂ ਉਹਨਾਂ ਤੋਂ ਸੱਤਰ ਸਾਲ ਪਿੱਛੇ ਆ। ਸਾਡੀਆਂ ਸਰਕਾਰਾਂ ਹੁਣ ਸਾਨੂੰ ਉਸ ਰਾਹ ਤੇ ਤੋਰਨ ਡਈਆਂ ਕਿ ਇਹਨਾਂ ਦਾ ਸਭ ਕੁਝ ਛੋਟੀ ਕਿਸਾਨੀ ਨੂੰ, ਛੋਟੀ ਦੁਕਾਨਦਾਰੀ ਨੂੰ, ਛੋਟੇ ਕਾਰੋਬਾਰਾਂ ਨੂੰ ਜੋ ਹੱਥ ਦਸਤੀ ਕਰਦੇ, ਇਹਨਾਂ ਲੋਕਾਂ ਨੂੰ ਖਤਮ ਕਰਕੇ ਇਸ ਖਿੱਤੇ ਦੇ ਉੱਤੇ ਕਾਰਪੋਰੇਟਰਾਂ ਦਾ ਹੀ ਕਬਜ਼ਾ ਕਰਾਇਆ ਜਾਵੇ, ਜੋ ਕਿ ਸਿੱਧੇ ਸਿੱਧੇ ਤੌਰ ਤੇ ਆਪਾਂ ਇਹੀ ਕਹਿ ਸਕਦੇ ਹਾਂ ਕਿ ਇਹ ਸਾਡਾ, ਇਹ ਸਾਡੇ ਪੰਜਾਬ ਦਾ, ਸਾਡੇ ਇੰਡੀਆ ਦਾ, ਸਾਡੇ ਭਾਰਤ ਦਾ ਜਿਹੜਾ ਵੀ ਜਿਹਨੂੰ ਅਸੀਂ ਕਲਚਰ ਕਹਿ ਸਕਦੇ ਹਾਂ, ਜਾਂ ਸਾਡੇ ਜਿਹੜੀ ਜੋ ਸਾਡੇ ਰਵਾਇਤੀ ਸਾਡੀ ਖੇਤੀ ਕਾਰ ਕਾਰੋਬਾਰ ਧੰਦੇ, ਉਹਨਾਂ ਨੂੰ ਇਹ ਖਤਮ ਕਰਨਾ ਚਾਹੁੰਦੀ ਆ ਔਰ ਵੱਡੇ ਵੱਡੇ ਕਾਰਪੋਰੇਟਰਾਂ ਦੇ ਇੱਥੇ ਮਾਲ ਲਿਆਉਣਾ ਚਾਹੁੰਦੀ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਅੱਜ ਵੱਡੀ ਤਾਦਾਦ ਵਿੱਚ ਜਿਹੜੇ ਕਿਸਾਨ ਆਗੂ ਤੇ ਸਾਡੇ ਜਿਹੜੇ ਵੀਰ ਨੇ, ਜਿਹੜੇ ਕਿ ਛੋਟੇ ਵਪਾਰੀ ਨੇ, ਛੋਟੇ ਦੁਕਾਨਦਾਰ ਨੇ, ਉਹ ਵੀ ਸ਼ਾਮਲ ਹੋਏ ਨੇ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਵੀਰ ਜੀ, ਤੁਸੀਂ ਕਿਸਾਨ ਆਗੂ ਹੋ ਜਾਂ ਕਿਸੇ ਛੋਟੇ ਵਪਾਰੀ ਜਾਂ ਦੁਕਾਨਦਾਰ ਜੋ, ਕੌਣ ਜੀ ਤੁਸੀਂ?
ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਫਤਿਹ ਜੀ। ਮੈਂ ਕਿਸਾਨ ਆਗੂ ਵੀ ਆ ਜੀ ਤੇ ਮੇਰੇ ਜਿਹੜੇ ਵੱਡੇ ਆ ਜੀ ਚਾਚੇ ਨੇ, ਮੇਰੇ ਤਾਏ ਨੇ, ਮੇਰੇ ਦਾਦੇ ਨੇ ਜੀ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਵਾਂ ਜੀ, ਸਿਆਣਿਆਂ ਨੇ ਵੀ ਕਿਹਾ ਕਿ ਰਾਜ ਬਿਨਾਂ ਧਰਮ ਨਹੀਂ, ਬਟ ਅਸੀਂ ਜਿਹੜੇ ਆਪਣੇ ਰਾਜ ਕਰਨ ਲਈ ਆਪਣੇ ਉੱਤੇ ਬਿਠਾ ਲਏ ਆ ਜੀ, ਸਾਰਾ ਕਸੂਰ ਹੀ ਉਹਨਾਂ ਦਾ ਜੀ। ਸਮੇਂ ਦੀਆਂ ਸਰਕਾਰਾਂ ਲਾ ਲਓ, ਰਾਜ ਸਰਕਾਰਾਂ, ਸੈਂਟਰ ਗੌਰਮੈਂਟ ਲਾ ਲਓ ਜੀ, ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ ਸੀ ਜੋ ਚੀਜ਼ਾਂ ਤੇ ਸਾਨੂੰ ਇਹ ਮਜਬੂਰ ਕਰ ਰਹੇ ਆ। ਸਾਡੀਆਂ ਦਿੱਤੀਆਂ ਸ਼ਹਾਦਤਾਂ, ਜਿਸ ਤਰ੍ਹਾਂ ਮੇਰੇ ਚਾਚਾ ਜੀ ਨੇ ਆਖਿਆ ਜੀ, ਸਾਡੀ ਕੌਮ ਨੇ ਇੰਨੀਆਂ ਸ਼ਹੀਦੀਆਂ ਦਿੱਤੀਆਂ, ਇੰਨੀਆਂ ਸ਼ਹਾਦਤਾਂ ਦਿੱਤੀਆਂ, ਸ਼ਹਾਦਤਾਂ ਸਾਡੀ ਗਾਂਹ ਆਉਣ ਵਾਲੀ ਕੌਮ ਦੀ ਤਕਦੀਰ ਲਿਖਣਗੀਆਂ ਜੀ। ਅੱਜ ਦੀਆਂ ਸਾਡੀਆਂ ਇਹ ਜਥੇਬੰਦੀਆਂ, ਸਾਡੀਆਂ ਇਹ ਕੀਤੇ ਉਪਰਾਲੇ ਗਾਂਹ ਸਾਡੀ ਕੌਮ ਦੀ ਤਕਦੀਰ ਹੋਣਗੀਆਂ ਜੀ। ਇਹ ਮਜਬੂਰ ਕਰ ਰਹੇ ਆ ਸਾਨੂੰ ਜੀ। ਬਟ ਮੈਂ ਆਪਣੀ ਕਿਸਾਨ ਜਥੇਬੰਦੀਆਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਨਾ ਚਾਹੁੰਦਾ ਜੀ, ਇੱਕ ਝੰਡੇ ਅੱਗੇ ਇਕੱਠੇ ਹੋ ਜਾਓ, ਆਪਣਾ ਇਕੱਠ ਦਿਖਾ ਦਿਓ ਤੇ ਇਹ ਕੁਝ ਵੀ ਨਹੀਂ ਆ ਜੋ ਤੁਸੀਂ ਮੰਗ ਰਹੇ ਜੀ।
ਪਰ ਗੱਲ ਕਰੀਏ, ਹਮੇਸ਼ਾ ਅਸੀਂ ਦੇਖਿਆ ਵੀ ਕੇਂਦਰ ਸਰਕਾਰ ਦੀ ਗੱਲ ਕਰੀਏ, ਸੈਂਟਰ ਸਰਕਾਰ ਹਮੇਸ਼ਾ ਪੰਜਾਬ ਨਾਲ ਵਿਤਕਰਾ ਕਿਉਂ ਕਰਦੀ ਆ, ਪੰਜਾਬ ਨਾਲ ਹਮੇਸ਼ਾ ਇਸ ਤਰ੍ਹਾਂ ਦਾ ਕਿਉਂ ਧਰੋਹ ਕਰਦੀ ਆ? ਅਸੀਂ ਦੇਖਿਆ ਵੀ ਜਿਹੜੇ ਸਾਡੇ ਕਿਸਾਨ ਵੀਰ ਨੇ, ਜਿੱਥੇ ਮਿਹਨਤਾਂ ਕਰਦੇ ਨੇ, ਫਸਲਾਂ ਉਗਾਉਂਦੇ ਨੇ, ਅੰਨਦਾਤਾ ਕਿਹਾ ਜਾਂਦਾ ਸੀ ਉਹਨਾਂ ਨੂੰ, ਕਿਸਾਨਾਂ ਨੂੰ, ਅੱਜ ਧਰਨੇ ਪ੍ਰਦਰਸ਼ਨ ਕਰਨ ਵਾਸਤੇ ਰਹਿ ਗਏ ਨੇ। ਅਸੀਂ ਦੇਖਿਆ ਵੀ ਉੱਥੇ ਠੰਡ ਵਿੱਚ, ਗਰਮੀਆਂ ਵਿੱਚ ਖਨੌਰੀ ਬਾਰਡਰ ਹੋ ਗਿਆ, ਸ਼ੰਭੂ ਬਾਰਡਰ ਹੋ ਗਿਆ, ਸਾਲ ਸਾਲ ਤੋਂ ਉੱਥੇ ਬੈਠੇ ਨੇ, ਆਪਣਾ ਪਰਿਵਾਰ ਛੱਡ ਕੇ ਬੈਠੇ ਨੇ, ਆਪਣਾ ਘਰ ਛੱਡ ਕੇ ਬੈਠੇ ਨੇ। ਕੀ ਕਹਿਣਾ ਚਾਹੋਗੇ, ਕਿਸਾਨਾਂ ਦੇ ਹੱਕ ਵਿੱਚ ਧਰਨੇ ਪ੍ਰਦਰਸ਼ਨ ਕਿਉਂ ਹੁੰਦੇ ਨੇ, ਕਿਉਂ ਕਦੋਂ ਤੱਕ ਉਹਨਾਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ ਕਿ ਜਾਂ ਇਸੇ ਤਰ੍ਹਾਂ ਜਿਹੜਾ ਸਿਲਸਿਲਾ ਚੱਲਦਾ ਰਹੇਗਾ?
ਇਹ ਸਾਡੀ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਜੀ। ਰਾਜ ਉਹ ਹੁੰਦੇ ਸੀ ਜੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੇ, ਕੁੱਤੇ ਤੇ ਗਲ ਚੰਦ ਸੋਨੇ ਦਾ ਹਾਰ ਪਾ ਕੇ ਉਹਨਾਂ ਘੱਲਤਾ ਸੀ ਜੀ, ਹਫ਼ਤੇ ਬਾਅਦ ਉਤਰੇ ਕੁੱਤਾ ਆ ਗਿਆ ਸੀ ਜੀ, ਕਿਸੇ ਨੇ ਹੱਥ ਤੱਕ ਨਹੀਂ ਲਾਇਆ ਸੀ। ਇਹ ਸਾਡੇ ਜੀ ਸਰਕਾਰਾਂ ਦੀਆਂ ਕਮੀਆਂ। ਨਸ਼ੇ ਦਾ ਲੈ ਲਓ, ਕਿਹੜੀ ਸਰਕਾਰ ਹੈ, ਬਸ ਵੋਟਾਂ ਲੈ ਕੇ ਬਾਅਦ ਚੋਂ ਵਰਤਦੇ ਆ ਜੀ। ਵੋਟਾਂ ਲੈ ਲਈਆਂ, ਕੁਰਸੀਆਂ ਤੇ ਬਹਿ ਗਏ, ਬਸ ਜੀ ਇਹੋ ਕੁਝ ਰਹਿ ਗਿਆ। ਸਾਡੀਆਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਜੀ, ਸਾਡੀ ਰਾਜ ਸਰਕਾਰ ਦੀ ਮਾੜੀ ਨੀਤੀ ਆ, ਸਾਡੀ ਸੈਂਟਰ ਗਵਰਨਮੈਂਟ ਦੀ ਮਾੜੀ ਨੀਤੀ ਆ। ਇਹ ਗੱਲਾਂ ਨਹੀਂ ਤੇ ਹੁੰਦੀਆਂ ਹੀ ਨਹੀਂ ਸੀ ਜੀ ਸਾਡੇ ਸਾਡੇ ਰਾਹ 'ਚ, ਜਿਹੜੇ ਜਿੱਥੇ ਲਾਹੌਰ ਵਰਗੇ ਕਿਲਿਆਂ 'ਚ ਜਾ ਕੇ ਅਸੀਂ ਆਪਣੇ ਨਿਸ਼ਾਨ ਖੜੇ ਕਰਤੇ ਆ ਜੀ।
ਪਰ ਗੱਲ ਕਰੀਏ, ਜਦੋਂ ਵੀ ਅਸੀਂ ਆਪਣੇ ਹੱਕ ਦੀ ਗੱਲ ਕਰਦੇ ਆ, ਸਾਨੂੰ ਕਦੀ ਅੱਤਵਾਦੀ, ਸਾਨੂੰ ਕਦੀ ਮਾਓਵਾਦੀ, ਵੱਖ-ਵੱਖ ਨਾਂ ਦਿੱਤੇ ਜਾਂਦੇ ਆ।
ਉਹ ਰਾਜ ਹੋਣੇ ਚਾਹੀਦੇ ਆ।
ਹਜੇ ਕਿ ਅਸੀਂ ਆਪਣੇ ਹੱਕਾਂ ਵਾਸਤੇ ਧਰਨਾ ਪ੍ਰਦਰਸ਼ਨ ਕਰਦੇ ਆ, ਨਾ ਕਿ ਕਿਸੇ ਵਾਸਤੇ।
ਇਹ ਤੇ ਮੈਂ ਵੀਰ ਜੀ ਤੁਹਾਨੂੰ ਅੱਗੇ ਦੱਸਣ ਡਿਆ, ਸਾਨੂੰ ਜਿਹੜੇ ਮਰਜ਼ੀ ਨਾਂ ਦੇ ਦੇਣ, ਬਟ ਜਿਹੜੀਆਂ ਸਾਡੀਆਂ ਇਹ ਸ਼ਹੀਦੀਆਂ ਲੈ ਰਹੇ ਆ ਕਿਸਾਨ ਆਗੂਆਂ ਦੇ ਰੂਪ ਦੇ ਵਿੱਚ ਜਾਂ ਇਸ ਤੋਂ ਪਹਿਲਾਂ ਜਿੰਨੇ ਵੀ ਤੁਸੀਂ ਵੇਂਦੇ ਜੀ, ਇਹ ਸਾਡੀ ਕੌਮ ਨੂੰ ਹੋਰ ਤਗੜਾ ਕਰ ਰਹੇ ਆ ਜੀ। ਸਾਡੀ ਕੌਮ ਮਾੜੀ ਨਹੀਂ ਹੋ ਰਹੀ। ਇਹ ਤੇ ਸਾਡੇ ਤੇ ਵੇਖੋ ਬੜੇ ਬੜੇ ਤਰੀਕੇ ਨਾਲ ਉਪਰਾਲੇ ਕੀਤੇ ਜਾ ਰਹੇ ਆ ਸਾਡੇ ਪੰਜਾਬ ਨੂੰ ਤੋੜਨ ਦੇ ਲਈ। ਇੱਕ ਬ੍ਰੇਨ ਡਰੇਨ ਸਿਸਟਮ ਚੱਲਿਆ ਜੀ, ਉਹਦੇ ਰਾਹੀਂ ਕੀ ਚੱਲਿਆ ਸੀ ਜੀ, ਅਸੀਂ ਆਪਣੀ ਐਜੂਕੇਸ਼ਨ ਸਿਸਟਮ ਨੂੰ ਵੀ ਨਹੀਂ ਸਮਝ ਪਾ ਰਹੇ ਜੀ। ਸਾਰੀ ਸਾਡੀ ਕੌਮ ਦੇ ਜੋ ਬੱਚੇ ਆ ਜੀ ਬਾਹਰ ਨੂੰ ਜਾ ਰਹੇ ਆ ਜੀ। ਮੈਂ ਖੁਦ ਬਾਹਰ ਰਹਿ ਕੇ ਆਇਆ ਬਾਰਾਂ ਤੇਰਾਂ ਸਾਲ ਜੀ, ਮੈਨੂੰ ਲੋਕੀ ਕਹਿੰਦੇ ਆਪ ਤੁਸੀਂ ਕਮਾ ਕੇ ਇੱਥੇ ਆ ਗਏ, ਬਟ ਮੈਂ ਆਇਆ ਤਾਂ ਹੈਗਾ ਨਾ। ਮੈਂ ਅੱਜ ਦੇ ਯੁੱਗ ਨੂੰ ਔਰ ਨਵੇਂ ਬੱਚਿਆਂ ਨੂੰ ਵੀ ਕਹੂੰਗਾ, ਜਾਓ ਕਮਾਈ ਕਰਕੇ ਇੱਥੇ ਆਓ, ਬਾਅਦ ਚ ਖੂਹ ਦੀ ਮਿੱਟੀ ਖੂਹ ਨੂੰ ਕਿਉਂ ਲਾਉਂਦੇ ਜੋ? ਉੱਥੇ ਤੁਸੀਂ ਇੱਕ ਘਰ ਲੈਣ ਜੋਗੇ ਰਹਿ ਜਾਣਾ ਸਾਰੀ ਉਮਰ ਤੇ ਤੁਹਾਡੇ ਬੱਚੇ ਬਾਅਦ ਚ ਲੱਭਣੇ ਨਹੀਂ ਆ। ਜਾਓ ਕਮਾਈਆਂ ਕਰੋ, ਕਮਾਈਆਂ ਕਰਕੇ ਆਓ, ਫਿਰ ਕਰਕੇ ਵਿਖਾਓ ਕੁਝ। ਇਹਨਾਂ ਚੀਜ਼ਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੀ, ਕੋਈ ਸਾਨੂੰ ਕੀ ਕਹਿੰਦਾ ਵਾ। ਜਿੱਥੇ ਜਦੋਂ ਅਸੀਂ ਲੰਗਰ ਲਾਉਂਦੇ ਕਹਿੰਦੇ ਤੇ ਸਾਨੂੰ ਉਦੋਂ ਵੀ ਆ ਇਹ ਕੌਮ ਲੰਗਰਾਂ ਜੋਗੀ ਰਹਿ ਗਈ, ਬਟ ਉਹ ਸਾਡੇ ਦਿਲ ਆ ਜੀ, ਠੀਕ ਹੈ ਨਾ। ਸਾਡੀਆਂ ਗਰਾਈਆਂ ਤੇ ਵੀ ਸਾਡੇ ਇਸ਼ੂ ਹੁੰਦੇ ਆ ਜੀ। ਇੱਥੇ ਸਰਕਾਰਾਂ ਨੇ ਕੀਤਾ ਕੀ ਆ ਜੀ, ਇੱਕ ਅਸੀਂ ਆਪਣੇ ਪਿੰਡ ਤੋਂ ਲੈ ਕੇ ਚੱਲ ਪਈਏ।
ਜਿਹੜਾ ਪੰਜਾਬੀ ਜਿਹੜਾ ਆ ਨਾ ਅਣਖ ਨਾਲ ਸਰਕਾਰ ਦੀ ਅੱਖ 'ਚ ਅੱਖ ਪਾ ਕੇ ਟਕਰਾਉਂਦਾ ਆ ਨਾ, ਉਹਨੂੰ ਉਹਨੇ ਮਾਓਵਾਦੀ ਵੀ ਕਹਿਣਾ, ਉਹਨੇ ਅੱਤਵਾਦੀ ਵੀ ਕਹਿਣਾ, ਉਹਨੇ ਸਭ ਕੁਝ ਕਹਿਣਾ ਉਹਨੂੰ। ਕਿਉਂਕਿ ਪੰਜਾਬੀ ਇੱਕ ਕੌਮ ਆ, ਵੇਖੋ ਸ਼ੁਰੂ ਮੁਗਲਾਂ ਤੋਂ ਲੈ ਕੇ ਤੁਸੀਂ ਹੁਣ ਤੱਕ ਲਾ ਲਓ ਸਰਕਾਰਾਂ ਤੱਕ, ਇਹਨਾਂ ਦਾ ਇਤਿਹਾਸ ਪਿੱਛੋਂ ਤੋਂ ਲੈ ਕੇ ਹੁਣ ਤੱਕ ਇਹੋ ਹੀ ਆ ਕਿ ਸਭ ਤੋਂ ਪਹਿਲਾਂ ਟੱਕਰ ਲੈਂਦੇ ਆ ਇਹੋ ਹੀ ਸਰਕਾਰਾਂ ਨਾਲ।
ਤੇ ਸਰਕਾਰਾਂ ਦੇ ਅੱਖਾਂ ਦੇ ਵਿੱਚ ਤੇ ਰੜਕਦੇ ਆ, ਤੇ ਜਦੋਂ ਰੜਕਾਂਗੇ ਜਦੋਂ ਰੜਕਾਂਗੇ ਤੇ ਫਿਰ ਵੇਖੋ ਇਹਨਾਂ ਨੂੰ ਅੱਤਵਾਦੀ ਵੀ ਕਹਿਣਾ ਤੇ ਮਾਓਵਾਦੀ ਵੀ ਕਹਿਣਾ।
ਕੀ ਲੱਗਦਾ ਨਹੀਂ ਪੰਜਾਬੀਆਂ ਨੇ ਇਤਿਹਾਸ ਰਚਤਾ ਸੀ, ਕਹਿੰਦੇ ਅੱਜ ਤੱਕ ਕਿਸੇ ਪ੍ਰਧਾਨ ਮੰਤਰੀ ਜਿਹੜਾ ਫੈਸਲਾ ਲਿਆ ਸੀ ਕਦੀ ਵਾਪਸ ਨਹੀਂ ਲਿਆ, ਪਰ ਪਹਿਲਾ ਪ੍ਰਧਾਨ ਮੰਤਰੀ ਹੋਊਗਾ ਜਿਹਨੇ ਕਿ ਜਿਹੜੇ ਫੈਸਲਾ ਵਾਪਸ ਲਿਆ, ਜਿਹੜੇ ਕਾਲੇ ਕਾਨੂੰਨ ਸੀ ਉਸ ਟਾਈਮ ਜਿਹੜੇ ਰੱਦ ਕੀਤੇ ਉਹਨੇ।
ਉਹੀ ਗੱਲ ਫੇਰ ਮੋੜ ਘੋੜ ਕੇ ਉੱਥੇ ਆ ਜਾਂਦੀ ਆ ਕਿ ਇਹ ਗੱਲ ਤੇ ਮੱਥਾ ਤੇ ਫਿਰ ਪੰਜਾਬੀਆਂ ਨੇ ਲਾਇਆ ਸੀ ਨਾ, ਪੰਜਾਬ ਦੇ ਮਗਰ ਸਾਰਾ ਹਿੰਦੁਸਤਾਨ ਖੜਾ ਹੋ ਗਿਆ ਬਾਅਦ ਚੋਂ। ਤੇ ਜਦੋਂ ਇੱਕ ਬੰਨੇ ਸਾਰੀ ਲੋਕਤੰਤਰ ਖੜਾ ਹੋ ਜੇ, ਲੋਕਤੰਤਰ ਤੋਂ ਵੱਡਾ ਤੇ ਕੋਈ ਮੋਦੀ ਜਾਂ ਮੋਦੀ ਤੋਂ ਉੱਪਰ ਕੋਈ ਹੈਗਾ ਦੱਸ ਦਿਓ। ਲੋਕਤੰਤਰ ਤੋਂ ਉੱਤੇ ਤਾਂ ਨਹੀਂ ਨਾ ਕੋਈ ਚੀਜ਼ ਹੈਗੀ ਵੀ। ਜਦੋਂ ਲੋਕਤੰਤਰ ਸਾਰਾ ਇਕੱਠਾ ਹੋਇਆ, ਸਾਰੇ ਆਪਾਂ ਭਾਈਚਾਰਾ ਆਪਣਾ ਇਕੱਠਾ ਹੋ ਗਿਆ, ਤੇ ਕੋਈ ਸਰਕਾਰ ਆਪਣੇ ਆਪ ਹੁਣ ਵੀ ਇਹ ਜਥੇਬੰਦੀਆਂ ਅੱਜ ਇਕੱਠੀਆਂ ਹੋ ਜਾਣ ਤੇ ਮੋਦੀ ਦੇ ਅੱਖ 'ਚ ਫੇਰ ਅੱਖ ਨਾ ਪਾਉਣਗੇ ਸਾਰੇ ਜਾਣੇ, ਤਾਂ ਗੱਲ ਕਰਿਓ। ਚੱਕਰ ਇਹੋ ਹੀ ਆ ਕਿ ਸਾਡੇ ਲੋਕ ਇਕੱਠੇ ਨਹੀਂ ਹੁੰਦੇ।
ਇਹ ਕਹਾਣੀ ਹੈ।
ਅੱਜ ਦੋ ਬੰਦੇ ਲੜਨ ਦੇ ਆ ਸਿਰਫ, ਪੰਧੇਰ ਤੇ ਇੱਧਰ ਡੱਲੇਵਾਲ, ਬਾਕੀ ਸਾਰੇ ਕੀ ਗੱਲ ਹੈ, ਜਦੋਂ ਉਦੋਂ ਐਸ ਕੇ ਐਮ ਮੋਰਚਾ ਲੱਗਾ ਸੀ, ਉਹ ਸਾਰੇ ਪੰਜਾਬ ਦੇ ਲਾ ਲਓ, ਹਰਿਆਣੇ ਦੇ ਜਾਂ ਪੂਰੇ ਪੰਜਾਬ ਦੇ ਜਿੰਨੇ ਵੀ ਹੈਗੇ ਸੀ ਜਥੇਬੰਦੀਆਂ ਇਕੱਠੀਆਂ ਸੀ, ਤੇ ਤਾਂ ਹੀ ਸਰਕਾਰ ਨੂੰ ਪਤਾ ਲੱਗਾ। ਅੱਜ ਸਰਕਾਰ ਨੂੰ ਪਤਾ ਹੈ ਕਿ ਦੋ ਕੁ ਜਾਣੇ ਲੱਗੇ ਆ ਤੇ ਬਾਕੀ ਕੋਈ ਗੱਲ ਨਹੀਂ ਹੈ। ਪਰ ਇਹ ਹੈ ਕਿ ਇਹ ਆਂਦੇ ਪੰਜਾਬੀ ਇੱਕ ਵੀ ਬੜਾ ਹੁੰਦਾ, ਜੋ ਅੜ ਗਿਆ ਤੇ ਝੜ ਗਿਆ।
ਕੀ ਲੱਗਦਾ ਵੀ ਇੱਕ ਤੇ ਇੱਕ ਗਿਆਰਾਂ ਹੋ ਗਿਆ ਹੁਣ?
ਬਿਲਕੁਲ ਬਿਲਕੁਲ, ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਤੇ ਸੁਨੇਹਾ ਕੀ ਦੇਣਾ ਚਾਹੋਗੇ ਵੀਰ ਜੀ, ਤੁਸੀਂ ਬਾਹਰੋਂ ਆਏ ਹੋ, ਖਾਸ ਕਰਕੇ ਅਸੀਂ ਦੇਖਿਆ ਵੀ ਨੌਜਵਾਨ ਬੜੇ ਘੱਟ ਆਏ ਨੇ ਇਸ ਧਰਨੇ ਵਿੱਚ, ਜ਼ਿਆਦਾਤਰ ਸਾਡੇ ਵੱਡੇ ਬਜ਼ੁਰਗ ਜਾਂ ਸਾਡੇ ਵੱਡੇ ਭਰਾ ਆਏ ਨੇ। ਨੌਜਵਾਨੀ ਨੂੰ ਕੀ ਆਪਣੇ ਅਪੀਲ ਕਰਨਾ ਚਾਹੋਗੇ?
ਇਹੋ ਤੇ ਵੀਰ ਜੀ ਸਾਡੀ ਤਰਾਸਦੀ ਹੈ ਜੀ, ਇੰਨਾ ਵੱਡਾ ਨਗਰ ਹੋਵੇ, ਸਾਡੇ ਆਪਣੇ ਲੱਤਾਂ ਖਿੱਚਣ ਵਾਲੇ ਆ। ਜੇ ਅੱਜ ਅਸੀਂ ਦਸ ਜਣੇ ਇਕੱਠੇ ਆ, ਕੱਲ ਨੂੰ ਦੋ ਜਣੇ ਚੋਂ ਖਿੱਚੇ ਜਾਣੇ ਆ ਜੀ। ਅਕਾਲੀ ਦਲ ਨੇ ਕਹਿਣਾ ਇੰਨਾ ਇਕੱਠ ਕਿਉਂ ਕਰ ਲਿਆ, ਕਾਂਗਰਸ ਨੇ ਕਹਿਣਾ ਇੰਨਾ ਇਕੱਠ ਕਿਉਂ ਕਰ ਲਿਆ, ਆਮ ਆਦਮੀ ਪਾਰਟੀ ਨੇ ਕਹਿਣਾ ਇਹ ਦਸ ਜਣੇ ਕਿਉਂ ਇਕੱਠੇ ਹੋ ਗਏ ਆ। ਸਾਡੇ ਪੰਜਾਬ 'ਚ ਰਾਜਨੀਤੀ ਇਹੋ ਵੀਰ ਜੀ ਚੱਲਦੀ ਹੈ ਜੀ। ਇਹ ਘੱਟ ਇਕੱਠ ਹੋਣ ਦਾ ਮਤਲਬ ਇਹ ਆ ਵੀ ਉਹ ਧੜੇ ਨਾਲ ਸੰਬੰਧ ਰੱਖਦੇ, ਅਸੀਂ ਕਿਸੇ ਧੜੇ ਨਾਲ ਸੰਬੰਧ ਨਹੀਂ ਰੱਖਦੇ ਜੀ। ਅਸੀਂ ਤਾਂ ਕਿ ਆਪਣੀ ਪਿੰਡ ਦੀ ਇਲੈਕਸ਼ਨ ਵੀ ਇੱਕ ਪਾਸੇ ਕਰਤੀ ਸੀ ਜੀ, ਕਿਸਾਨ ਮਜ਼ਦੂਰਾਂ ਕਰਕੇ ਕੀਤੀ ਸੀ ਜੀ। ਇਹੋ ਜਿਹੇ ਕਾਰਨ ਹੈ ਜੀ ਘੱਟ ਇਕੱਠ ਹੋਣ ਦਾ, ਨਹੀਂ ਤੇ ਸਾਡੇ ਨਗਰ 'ਚ ਕਿਤੇ ਥੋੜਾ ਵੀ ਆਬਾਦੀ ਨਹੀਂ ਹੈਗੀ ਜਾਂ ਸਾਰੇ ਮੁੰਡੇ ਬਾਹਰ ਚਲ ਗਏ ਆ ਜੀ। ਇਹ ਸਾਡੇ ਵੇਖੋ ਜੀ ਜਿਹੜੇ ਨੇਤਾ ਬਿਠਾਏ ਆ ਨਾ, ਮੈਂ ਤਾਂ ਸਾਫ਼ ਕਹੂੰਗਾ ਜੀ ਸ਼੍ਰੋਮਣੀ ਕਮੇਟੀ ਵਾਲੇ ਹੋ ਗਏ। ਕਾਹਦੀ ਸ਼੍ਰੋਮਣੀ ਕਮੇਟੀ ਆ ਜੀ ਜੇ ਸਾਥ ਨਹੀਂ ਦੇ ਰਹੀ ਤੇ? ਠੀਕ ਆ
ਪਰ ਅਸੀਂ ਦੇਖਿਆ ਸ਼੍ਰੋਮਣੀ ਕਮੇਟੀ ਤੋਂ ਕਹਿੰਦੇ ਲੰਗਰ ਲਗਾਏ ਆ ਖਨੌਰੀ ਬਾਰਡਰ ਤੇ, ਕਿਸਾਨ ਵੀਰਾਂ ਦੇ ਕਹਿੰਦੇ ਨਾਲ ਖੜੇ ਨੇ ਹਮੇਸ਼ਾ ਹੀ ਉਹ।
ਵੀਰ ਜੀ, ਸ਼੍ਰੋਮਣੀ ਕਮੇਟੀ ਨੂੰ ਤੇ ਇਹ ਚਾਹੀਦਾ ਜਿੱਥੇ ਕਿਤੇ ਪੰਜਾਹ ਬੰਦੇ ਇਕੱਠੇ ਹੋਏ ਆ ਲੰਗਰ ਭੇਜੋ, ਕਿਹੜੀ ਗੱਲ ਆ? ਜੇ ਕਿਤੇ ਗੋਲਡਨ ਗੇਟ ਤੇ ਪਿੱਛੇ ਜੇ ਦਸ ਦਿਨ ਪਹਿਲਾਂ ਇਕੱਠ ਕੀਤਾ ਸੀ ਤੇ ਕੀ ਗੱਲ ਸ਼੍ਰੋਮਣੀ ਕਮੇਟੀ ਦਾ ਫਰਜ਼ ਨਹੀਂ ਬਣਦਾ ਸੀ ਸਾਨੂੰ ਲੰਗਰ ਲਾਉਣ ਦੀ ਲੋੜ ਹੀ ਨਾ ਪਵੇ? ਠੀਕ ਹੈ ਨਾ? ਇਹ ਤਾਂ ਸਾਡੇ ਕੌਮ ਦੇ ਵੇਖੋ ਜੀ ਜਿਨ੍ਹਾਂ ਨੂੰ ਜਰਨੈਲ ਆਪਾਂ ਕਹਿੰਦੇ ਅੱਗੇ ਲਾਏ ਆ, ਉਹੀ ਵੇਖੇ ਆ ਜੀ। ਮੈਂ ਕਿਸੇ ਧਰਮ ਤੇ ਚਲੋ ਕਿੰਤੂ ਪਰੰਤੂ ਨਹੀਂ ਕਰਦਾ, ਪਰ ਕੁਝ ਧਰਮ ਆ ਉਹ ਲੰਬਾ ਸੋਚ ਕੇ ਚੱਲ ਰਹੇ ਆ ਜੀ, ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਰਹੇ, ਵਧੀਆ ਸਕੂਲ ਦੇ ਰਹੇ ਆ। ਸਾਡੇ ਸਕੂਲਾਂ ਦਾ ਹਾਲ ਤੇ ਵੇਖੋ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਜਾ ਕੇ ਵੀਰ ਜੀ।
ਬਟ ਗੱਲ ਉਹ ਹੈ, ਜਿਹੜਾ ਕੋਈ ਬੋਲੇ ਬੁਰਾ ਮਨੇ ਜੀ। ਸਾਰੇ ਆਪੋ ਆਪਣਾ ਵੇਖੋ ਮਾੜਾ ਚੰਗਾ ਕਾਰੋਬਾਰ ਚਲਾਉਂਦੇ ਆ, ਡਰ ਲੱਗਦਾ ਜੀ ਬੋਲਣ ਲੱਗਿਆ, ਨਹੀਂ ਤੇ ਦੇਖਤੇ ਸਾਨੂੰ ਰਿਹਾ ਹੀ ਆ ਸਰਕਾਰਾਂ ਕੀ ਕਰ ਰਹੀਆਂ ਵਾ, ਸਾਨੂੰ ਪਾੜ ਰਹੀਆਂ ਬਸ ਤੇ ਆਪਣਾ ਰਾਜ ਕਰ ਰਹੀਆਂ ਵਾ। ਮੈਂ ਉਹ ਵਰਡ ਯੂਜ਼ ਨਹੀਂ ਕਰਨਾ ਚਾਹੁੰਦਾ, ਬੜੀ ਤਗੜੀ ਤੋਕੇ ਤੁਸੀਂ ਆਪੇ ਹੀ ਬੋਲਦੇ ਹੋ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਕਿਸਾਨ ਆਗੂ ਵੱਡੀ ਤਾਦਾਦ ਵਿੱਚ ਖੜੇ ਹੋਏ ਨੇ, ਪਰ ਕਿਤੇ ਕਿਤੇ ਨਿਰਾਸ਼ਾ ਵੀ ਹੈਗੀ ਆ ਵੀ ਜਿਹੜੇ ਸਾਡੇ ਨੌਜਵਾਨ ਪੀੜ੍ਹੀ ਆ ਕਿਤੇ ਅੱਜ ਵੀ ਜਿਹੜੀ ਆ ਇਸ ਧਰਨੇ ਵਿੱਚ ਨਹੀਂ ਵੇਖਣ ਨੂੰ ਮਿਲੀ। ਅਤੇ ਉਹਨਾਂ ਕਿਹਾ ਵੀ ਸਾਨੂੰ ਇਕੱਠੇ ਹੋਣ ਦੀ ਲੋੜ ਆ, ਜੇਕਰ ਅਸੀਂ ਇਕੱਠੇ ਹੋਵਾਂਗੇ ਤੇ ਫਿਰ ਜਾ ਕੇ ਅਸੀਂ ਲੜਾਈ ਕ- ਲੜ ਸਕਾਂਗੇ ਇੱਕੋ ਝੰਡੇ ਉੱਤੇ।
ਇੱਕ ਝੰਡੇ
ਇਸ ਕਰਕੇ ਜਥੇਬੰਦੀਆਂ ਨਾਲੋਂ ਅਪੀਲ ਆ ਭਾਈ, ਇੱਕ ਝੰਡੇ ਥੱਲੇ ਇਕੱਠੇ ਹੋ ਕੇ ਫਿਰ ਤੁਸੀਂ ਸੈਂਟਰ ਸਰਕਾਰ ਲੜ ਸਕਦੇ ਹੋ, ਇਕੱਲੇ ਇਕੱਲੇ ਤੁਹਾਡੇ ਕੋਲ ਜਿਹੜੀ ਲੜਾਈ ਉਹ ਨਹੀਂ ਲੜੀ ਜਾਣੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਪੰਜਾਬੀ ਲੋਕ ਚੈਨਲ, ਅੰਮ੍ਰਿਤਸਰ।